ਆ ਲੈ ਬਾਪੂ, ਠੰਡਾ ਪੀ ਲਾ।
ਅੰਨੀ ਦਾ ਕਾਹਤੋਂ ਮਜ਼ਾਕ ਕਰਦਾ ਪਿਆ ਏਂ? ਇਹ ਠੰਡਾ ਥੋੜੀ ਆ, ਇਹ ਤਾਂ ਲਾਹੌਰੀ ਜੀਰਾ।
ਆਹੋ ਬਾਪੂ, ਲਾਹੌਰੀ ਜ਼ੀਰਾ, ਲਾਹੌਰੀ ਜ਼ੀਰਾ, ਲਾਹੌਰੀ ਜ਼ੀਰਾ।
ਓਏ ਕਾਹਤੋਂ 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 ਪੀਣਾ ਤੂੰ ਆਹ ਲਾਹੌਰੀ ਜੀਰਾ? ਓਏ ਲੋਕਾਂ ਨੇ ਤੈਨੂੰ ਸਰਟੀਫਿਕੇਟ ਦੇ ਦੇਣਾ ਦੇਸ਼ ਧਰੋਹੀ ਦਾ। ਉੱਤੋਂ ਦੀ ਜਿਹੜੀਆਂ ਲਾਹਨਤਾਂ ਪਾਉਣਗੇ, ਉਹ ਤੈਨੂੰ ਅੱਡ ਪਾਉਣਗੇ। ਉਹ ਨਾਲੇ ਇਹਦੇ ਤਾਂ ਰੰਗ ਵੀ ਹਰਾ ਆ, ਉਹ ਨਾ ਪੀਆ ਕਰ ਤੂੰ। ਨਾਲੇ ਤੇਰਾ ਪਾਸਪੋਰਟ ਵੀ ਰੱਦ ਕਰ ਦੇਣਾ ਜਿਹੜਾ ਤੂੰ ਬਾਹਰ ਨੂੰ ਜਾਣਾ ਚਾਹੁੰਦਾ।
ਪਰ ਇਹ ਤਾਂ ਮੈਂ ਦੋ ਹਜ਼ਾਰ ਚੌਵੀ ਚ ਲਿੱਤਾ ਸੀ ਤੇ ਪੀਣ ਹੁਣ ਲੱਗਿਆ।
ਇਹ ਐਕਸਪਾਇਰ ਨਹੀਂ ਹੋਇਆ ਹਜੇ ਤੱਕ?
ਮੇਰੇ ਪੈਸੇ ਲੱਗੇ ਆ, ਭਾਵੇਂ ਮੈਂ ਹੁਣ ਪੀਵਾਂ, ਭਾਵੇਂ ਮੈਂ ਅਗਲੇ ਮਹੀਨੇ ਪੀਵਾਂ, ਤੁਹਾਨੂੰ ਕੀ ਇਹਦੇ ਚ ਹਰਜ ਹੈ?
ਉਹ ਤੂੰ ਪੀ ਲੈ, ਜਿੰਨਾ ਮਰਜ਼ੀ ਪੀ ਲੈ, ਪਰ ਮੈਂ ਨਹੀਂ ਪੀਂਦਾ ਪੂੰਦਾ ਇਹ ਤੇਰਾ ਲਾਹੌਰੀ ਜੀਰਾ।
ਬਾਪੂ, ਇੱਕ ਗੱਲ ਦੱਸਾਂ?
ਉਹ ਦੱਸ ਦੱਸ ਗੱਲ, ਮੈਨੂੰ ਛੇਤੀ ਦੱਸ, ਕਿਹੜੀ ਤੂੰ ਕਹਿਣਾ ਚਾਹੁੰਦਾ ਆ?
ਬੰਦਾ ਤੂੰ ਵੀ ਦੇਸ਼ ਧਰੋਹੀ ਆ।
ਕਿਉਂ, ਮੈਂ ਕਾਹਤੋਂ ਆ?
ਹਾਂ ਬਾਪੂ, ਤੂੰ ਰਹਿਣਾ ਇੰਡੀਆ 'ਚ ਹੈ ਤੇ ਗੱਲਾਂ ਲਾਹੌਰੀ ਕਰਦਾ ਪਿਆ ਹੈ। ਤੇਰੀ ਸਮਝ ਹੀ ਨਹੀਂ ਆਉਂਦੀ ਮੈਨੂੰ।